ਨਾ ਕਿਹੜੀ ਸਟਾਲ ਸੀਗੀ ਕਿਹੜੀ ਲਾਟਰੀ ਜਿਹੜੀ ਹੈ ਕਿੰਨਾ ਨਿਕਲੀ ਆ ਕਿੰਨੇ ਕੋਡ ਆਪਣੇ ਲਾਟਰੀ ਦੇ ਨਾਮ ਦੇ ਸੇਮ ਲੋਟਰੀ ਏਜੰਸੀ ਮਲੋਟ ਇਹ ਅਸੀਂ ਮਨ ਬਨੋਟ ਇੰਟਰਪ੍ਰਾਈਜ਼ ਲੁਧਿਆਣਾ ਤੋਂ ਟਿਕਟਾਂ ਲੈਨੇ ਆ ਪੋਸਟ ਆਫਿਸ ਹੈ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਰੀਸ ਆ ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਦੋ ਟਾਈਮ ਸੀ ਜਿਹੜਾ ਨਾਗਲੈਂਡ ਸਟੇਟ ਦੀ ਲੋਟਰੀ ਸੀ 500 ਮੰਥਲੀ ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਉਹਨਾਂ ਦਾ 8 ਵਜੇ ਤੋਂ 20 ਮਿੰਟ ਤੇ ਲਾਈਵ ਡ੍ਰੋਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਕਿ ਤੁਹਾਡੇ ਤੋਂ ਪਹਿਲਾਂ ਪ੍ਰਾਈਜ਼ ਹਿੱਟ ਹੋ ਗਿਆ ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਆ ਮਤਲਬ ਕਿ ਪਹਿਲਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜੇ ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ ਉਹ ਪਿੱਛੇ ਐਕਸਪਾਇਰ ਹੋ ਗਏ ਤੇ ਓਦੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰਮ ਕਰ ਰਿਹਾ ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਆ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਵਾਈਜ਼ ਦੀ ਵੀ ਟੁੱਟ ਦੋ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ ਤੇ ਤੁਸੀਂ ਕਿਹਨੇ ਨੰਬਰ ਤੱਕ ਲਿਖੀ ਸੀ ਇਹ ਇਹ ਨਿਕਲੀ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੇ ਰਿਹਾਈਸ਼ ਹੈ ਤੇ B 90 B 94 98 05 ਜੋ ਇਹ ਜਿੱਤੀ ਬੰਸਲ ਇਸ ਟਾਈਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ ਕਾਰ ਬਜ਼ਾਰ ਦੇ ਵਿੱਚ ਉਹਨਾਂ ਦਾ ਕੰਮ ਹੈ ਉਹਨਾਂ ਨੂੰ ਲੇ ਲਾਟਰੀ ਨਿਕਲੀ ਹੈ ਸਾਡੇ ਜੋ ਡੀਲਰ ਨੇ ਸਾਡੇ ਸਾਹਿਲ ਗਰਗ ਜੀ ਜਿੰਨਾਂ ਕੋਲੋਂ ਮੈਂ ਟਿਕਟ ਖਰੀਦੀ ਬਿੱਟੂ ਚਾਨਾ ਮੈਂ ਸੇਲਰ ਮੈਂ ਜਾ ਕੇ ਕਾਰ ਬਜ਼ਾਰ ਤੇ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਸਾਡੇ ਦਿਪਤੀ ਬੰਸਲ ਜੀ ਜੋ ਕਾਰਬਾਜ਼ਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਦੇ ਅੰਦਰ ਉਹਨਾਂ ਦੀ ਕੋਠੀ ਹੈ ਇਹ ਪ੍ਰਾਈਜ਼ ਫਰਸਟ ਪ੍ਰਾਈਜ਼ 2.5 ਕਰੋੜ ਦਾ ਬਨੌਰ ਟਿੰਡਰ ਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 2.5 ਕਰੋੜ ਦਾ ਉਹਨਾਂ ਨੂੰ ਨਿਕਲੇ ਉਹਨਾਂ ਤੋਂ ਹਿੱਟ ਹੋਇਆ ਸਭ ਨੇ